ਕਿ ਪੰਜਾਬ ਵਿੱਚ ਕੱਲੇ ਕੱਲੇ ਬੰਦੇ ਨੂੰ ਇਹ ਗੱਲ ਕਹੀ ਸੀ ਕਿ ਮੈਂ ਪੰਜਾਬ 'ਚ ਕੋਈ ਵੀ ਧਰਨਾ ਨਹੀਂ ਲੱਗਣ ਦਾਂਗਾ, ਪਰ ਉਸ ਦੇ ਉਲਟ ਜਦੋਂ ਵੀ ਆਪ ਸਰਕਾਰ ਸੱਤਾ ਵਿੱਚ ਆਈ ਆ, ਹਰ ਇੱਕ ਵਰਗ, ਹਰ ਇੱਕ ਮੁਲਾਜ਼ਮ।
ਪੰਜ ਨੌਜਵਾਨਾਂ ਨੂੰ ਨੌਕਰੀ ਮਿਲਦੀ ਆ। ਸੋ ਇਹੋ ਜਿਹੀਆਂ ਮੰਗਾਂ ਲੈ ਕੇ ਆਏ ਆ ਕਿ ਤੁਹਾਡੇ ਬੱਚੇ ਆਉਣ ਵਾਲੇ ਸਮੇਂ 'ਚ ਨੌਕਰੀਆਂ ਜਿਹੜੀਆਂ ਸਰਕਾਰੀ ਨੌਕਰੀਆਂ ਇਹਨਾਂ ਅਦਾਰਿਆਂ 'ਚ ਕਰ ਸਕਣ। ਘਰਾਂ ਨੂੰ ਛੱਡ ਕੇ ਵਿਦੇਸ਼ਾਂ ਨੂੰ ਨਾ ਤੋਰੋ। ਇੱਕ ਨੰਬਰ ਦਾ ਪੈਸਾ ਤੇ ਇੱਕ ਨੰਬਰ ਦਾ ਬੱਚਾ। ਜਿਹੜਾ ਬੱਚਾ ਪੜ੍ਹਾਈ 'ਚ ਇੰਟੈਲੀਜੈਂਟ ਹੁੰਦਾ, ਉਹ ਇੱਕ ਨੰਬਰ ਦਾ ਬੱਚਾ ਹੁੰਦਾ ਸਾਡਾ, ਉਹ ਵੀ ਵਿਦੇਸ਼ਾਂ ਨੂੰ ਚਲੇ ਜਾਂਦਾ। ਅਸੀਂ ਆਪਣੀਆਂ ਜ਼ਮੀਨਾਂ ਵੇਚ ਕੇ ਤੇ ਇੱਕ ਨੰਬਰ ਦੀ ਜ਼ਮੀਨ, ਉਹਦੇ ਚੋਂ ਇੱਕ ਨੰਬਰ ਦਾ ਪੈਸਾ ਜਿਹੜਾ ਉਹ ਵੀ ਵਿਦੇਸ਼ਾਂ ਨੂੰ ਭੇਜ ਰਹੇ ਆ। ਉਹਨੂੰ ਰੋਕਣ ਵਾਸਤੇ ਇਹਨਾਂ ਸਰਕਾਰਾਂ ਦਾ ਵਿਰੋਧ ਕਰੋ। ਜਿਹੜੀ ਮੌਜੂਦਾ ਸਰਕਾਰ ਆ, ਜੋ ਵਾਅਦੇ ਕਰਕੇ ਸੱਤਾ 'ਚ ਆਈ ਸੀ, ਸਾਰੇ ਵਾਅਦੇ ਭੁੱਲ ਗਈ ਆ। ਇਸ ਕਰਕੇ ਆਉਣ ਵਾਲੀ ਵੀਹ ਤਰੀਕ ਨੂੰ ਝਾੜੂ ਵਾਲੇ ਕਿਸੇ ਵੀ ਕੈਂਡੀਡੇਟ ਨੂੰ ਵੋਟ ਨਾ ਪਾਇਓ। ਸਾਡੇ ਵੱਲੋਂ ਵੋਟ ਨੋਟਾ ਦਾ ਨਾ ਪਾਇਓ, ਕਿਸੇ ਵੀ ਸਰਕਾਰ ਨੂੰ ਵੋਟ ਨਾ ਪਾਇਓ, ਕਿਸੇ ਵੀ ਮੌਜੂਦਾ ਪਾਰਟੀ ਨੂੰ ਵੋਟ ਨਾ ਪਾਇਓ। ਪਰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਝਾੜੂ ਨੂੰ ਵੋਟ ਨਾ ਪਾਇਆ ਜੇ। ਝਾੜੂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਇਹ ਝਾੜੂ ਜਿਹੜਾ ਕੁਝ ਕਹਿ ਕੇ ਆਇਆ ਸੀ, ਇਹ ਘਰਾਂ ਦੇ ਵਿੱਚੋਂ ਗੰਦ ਸਾਫ਼ ਕਰਨ ਆਇਆ ਸੀ, ਪਰ ਇਹ ਸਾਡੇ ਪੰਜਾਬ ਨੂੰ ਸਾਫ਼ ਕਰਕੇ ਬਹਿ ਗਿਆ। ਇਹ ਸਾਡੇ ਪੰਜਾਬ ਦੇ ਨੌਜਵਾਨੀ ਨੂੰ, ਸਾਡੇ ਪੰਜਾਬ ਦੀ ਕਰੀਮ ਸੀ ਜਿਹੜੀ, ਉਹਨੂੰ ਮਾਰਨ ਪੈ ਗਿਆ। ਇਹ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਮਾਰਨ ਪੈ ਗਿਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਜਿਨ੍ਹਾਂ 'ਚ giddadbaha, ਚੱਬੇਵਾਲ, ਬਰਨਾਲਾ ਤੇ ਡੇਰਾ ਬਾਬਾ ਨਾਨਕ। ਸੋ ਇਹਨਾਂ ਪ੍ਰੋਗਰਾਮਾਂ ਨੂੰ ਮੁੱਖ ਰੱਖ ਕੇ ਆਪਣੀ ਮੰਗ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਨਾਲ ਮੀਟਿੰਗ ਤੈਅ ਕਰਾਈ ਜਾਵੇ। ਸੋ ਇਸ ਚੀਜ਼ ਨੂੰ ਲੈ ਕੇ ਲਗਭਗ ਪਰਸੋਂ ਰੋਜ਼ ਤੋਂ ਕੰਮ ਚੱਲੀ ਜਾਂਦਾ ਸੀ ਵੀ ਪੁਰਾਣੀ ਮੀਟਿੰਗ ਜਿਹੜੀ ਆਪਾਂ ਅੱਠ ਤਰੀਕ ਨੂੰ ਕਿਹਾ ਸੀ ਵੀ ਬੱਸਾਂ ਨਹੀਂ ਦੇਣੀਆਂ ਲੁਧਿਆਣੇ ਰੈਲੀ 'ਚ, ਤੇ ਆਪਾਂ ਨੂੰ ਸੱਤ ਤਰੀਕ ਨੂੰ ਲੁਧਿਆਣਾ ਪ੍ਰਸ਼ਾਸਨ ਨੇ ਮੀਟਿੰਗ ਦਿੱਤੀ ਸੀ, ਮਾਨਯੋਗ ਟਰਾਂਸਪੋਰਟ ਮੰਤਰੀ ਨਾਲ ਤੈਅ ਕਰਾਈ ਸੀ ਸਤਾਈ ਤਰੀਕ ਦੀ। ਉਹ ਚਿੱਠੀਆਂ ਕਿਤੇ ਨਾ ਕਿਤੇ ਥੱਲੇ ਘੁਮਾ ਕੇ ਗੁੰਮਰਾਹ ਕੀਤਾ ਜਾ ਰਿਹਾ ਸੀ ਕਿ ਤੁਹਾਨੂੰ ਮੀਟਿੰਗ ਮਿਲ ਗਈ ਤੇ ਤੁਸੀਂ ਪ੍ਰੋਗਰਾਮ ਪੋਸਟਪੋਨ ਕਰ ਦਿਓ। ਆਪਾਂ ਆਪਣੀ ਮੀਟਿੰਗ ਦੀ ਮੰਗ ਤੇ ਅੜੇ ਰਹੇ। ਸੋ ਜਿਹਨੂੰ ਮੁੱਖ ਰੱਖਦੇ ਸਵੇਰੇ ਵੀ ਜਿਹੜਾ ਮੌਜੂਦਾ ਐਮਐਲਏ ਖਲੋਤਾ giddadbaha, ਕਿਉਂਕਿ ਆਪਾਂ giddadbaha ਦੇ ਵਿੱਚ ਖਲੋਤੇ ਹਾਂ, ਆਪਾਂ ਇੱਥੇ ਪ੍ਰੋਗਰਾਮ ਕਰ ਰਹੇ ਹਾਂ, ਸੋ ਉਹਦੇ ਵੱਲੋਂ ਆ ਕੇ ਜ਼ਿੰਮੇਵਾਰੀ ਚੱਕੀ ਗਈ ਸੀ ਵੀ ਛੱਬੀ ਦੀ ਗੱਲ ਜਿਹੜੀ ਉਹ ਸੀ ਕੱਲ ਹੀ ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਮੁਕਤਸਰ ਆਏ ਸੀ। ਅਸੀਂ ਕੱਲ ਉਹਨਾਂ ਨਾਲ ਗੱਲ ਕਰਕੇ ਤੁਹਾਡੀ ਮੀਟਿੰਗ ਤੈਅ ਕਰਾ ਚੁੱਕੇ ਹਾਂ। ਆਪਣੀ ਮੰਗ ਸੀ ਵੀ ਸਾਨੂੰ ਲਿਖਤੀ ਚਿੱਠੀ ਆਵੇ, ਓਨਾ ਚਿਰ ਸਾਡੀ ਕੋਈ ਸਹਿਮਤੀ ਨਹੀਂ। ਸੋ ਹੁਣ ਡਿਪਟੀ ਕਮਿਸ਼ਨਰ ਮੁਕਤਸਰ ਵੱਲੋਂ ਲਿਖਤੀ ਚਿੱਠੀ ਆ ਗਈ ਆ ਤੇ ਉਹਦੇ ਵਿੱਚ ਸਪਸ਼ਟ ਡਿਪਟੀ ਕਮਿਸ਼ਨਰ ਆਫਿਸ ਦੇ ਜਿਹੜੇ ਅਧਿਕਾਰੀ ਨੇ ਜ਼ਿੰਮੇਵਾਰ, ਉਹਨਾਂ ਵੱਲੋਂ ਜ਼ਿੰਮੇਵਾਰੀ ਚੁੱਕੀ ਗਈ ਕਿ ਡਿਪਟੀ ਕਮਿਸ਼ਨਰ ਨੇ ਚੰਡੀਗੜ੍ਹ ਗੱਲ ਕਰਨ ਉਪਰੰਤ ਤੁਹਾਡੀ ਮੀਟਿੰਗ ਤੈਅ ਕਰਾਈ ਆ, ਜਿਹਦੇ 'ਚ ਸਪਸ਼ਟ ਲਿਖਿਆ ਗਿਆ ਕਿ ਸੈਕਟਰੀਏਟ ਦੇ ਵਿੱਚ ਜਿਹੜਾ ਸੈਕੰਡ ਫਲੋਰ ਹੈ, ਉਹਦੇ ਵਿੱਚ ਜਿਹੜੀ ਆਪਣੀ ਮੀਟਿੰਗ ਹਾਲ ਹੈ, ਮੀਟਿੰਗ ਹਾਲ 'ਚ ਮੀਟਿੰਗ ਤੈਅ ਆ। ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਆ, ਉਸ ਤੋਂ ਬਾਅਦ ਮੌਜੂਦਾ ਜਿਹੜਾ ਐਮਐਲਏ ਖਲੋਤਾ, ਉਹਦੇ ਭਰਾ ਨੇ, ਕਿਉਂਕਿ ਸਵੇਰੇ ਗੱਲ ਚਲਾਈ ਸੀ, ਉਹਨੇ ਵੀ ਜ਼ਿੰਮੇਵਾਰੀ ਚੱਕੀ ਕਿ ਅਸੀਂ ਪੱਚੀ ਤਰੀਕ ਨੂੰ ਜਿਹੜਾ ਉਹ ਚੰਡੀਗੜ੍ਹ ਵਿਖੇ ਆ ਤੇ ਛੱਬੀ ਤਰੀਕ ਨੂੰ ਗਿਆਰਾਂ ਵਜੇ ਅਸੀਂ ਤੁਹਾਡੀ ਮੀਟਿੰਗ ਆਪ ਕਰਾਵਾਂਗੇ। ਜ਼ਿੰਮੇਵਾਰੀ ਉਹਨੇ ਵੀ ਚੱਕੀ ਆ। ਇਹਨਾਂ ਦੋਵਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਲਗਭਗ ਆਪਾਂ ਜਿਹੜੇ ਆਪਣੇ ਸਾਥੀ ਨੇ ਸਾਰੇ, ਉਹ ਚਾਰਾਂ ਥਾਵਾਂ ਤੇ ਪ੍ਰੋਗਰਾਮ ਕਰ ਰਹੇ ਸੀ। ਉਹਨਾਂ ਚਾਰਾਂ ਥਾਵਾਂ ਤੇ ਸਾਥੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ, ਮੌਜੂਦਾ ਸੈਕਟਰੀ ਆਪਣਾ ਜਿਹੜਾ, ਉਹਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਇੱਥੋਂ ਵਾਲੀ ਟੀਮ ਨੇ ਫੈਸਲਾ ਕੀਤਾ ਵੀ ਆਪਾਂ ਜਿਹੜੇ ਪ੍ਰੋਗਰਾਮ ਹੈ ਆਪਣੇ ਉਹ ਸਮਾਪਤ ਕਰਨੇ ਆ, ਕਿਉਂਕਿ ਆਪਣਾ ਮੁੱਖ ਨਿਸ਼ਾਨਾ ਸੀ ਕਿ ਮੁੱਖ ਮੰਤਰੀ ਟੇਬਲ ਤੇ ਬਵੇ। ਇਸ ਕਰਕੇ ਆਪਾਂ ਆਪਣੇ ਪ੍ਰੋਗਰਾਮ ਰੱਖੇ ਸੀ। ਨਿਕਲਣਾ ਲਾਸਟ ਤੇ ਆਪਾਂ ਨੂੰ ਮੁੱਖ ਮੰਤਰੀ ਦੇ ਟੇਬਲ ਤੇ ਬਹਿ ਕੇ ਹੀ ਕੁਛ ਨਾ ਕੁਛ ਆ। ਜੇ ਆਪਾਂ ਵਿਰੋਧ ਵੀ ਕਰਦੇ ਤੇ ਜਿਹੜਾ ਜਿੱਤ ਜੂ ਉਹਨੇ ਆਪਾਂ ਨੂੰ ਕੁਛ ਨਹੀਂ ਦੇਣਾ ਤੇ ਜਿਹੜਾ ਹਾਰ ਜੂ ਉਹਦੇ ਕੋਲੋਂ ਕੁਛ ਖੋਇਆ ਨਹੀਂ ਜਾਣਾ। ਆਪਣਾ ਨਿਸ਼ਾਨਾ ਸਿਰਫ ਤੇ ਸਿਰਫ ਇਹ ਸੀ ਕਿ ਮੁੱਖ ਮੰਤਰੀ ਟੇਬਲ ਤੇ ਬਹਿ ਕੇ ਜਿਹੜੀ ਸਾਡੇ ਨਾਲ ਪਹਿਲਾਂ ਗੱਲ ਹੋਈ ਸੀ ਕਿ ਇੱਕ ਮਹੀਨੇ 'ਚ ਤੁਹਾਨੂੰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਕਮੇਟੀ ਬਣਾਈ ਗਈ ਆ, ਉਹਦਾ ਮੁੱਖ ਮੰਤਰੀ ਜਵਾਬ ਦੇਵੇ ਜਾਂ ਵਿਭਾਗ ਕੋਈ ਨਾ ਕੋਈ ਬਣਾ ਕੇ ਉਹਨੂੰ ਫਾਈਨਲ ਕਰੇ। ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਮੀਟਿੰਗ ਦੀ ਚਿੱਠੀ ਆ ਗਈ ਆ। ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਆਪਾਂ ਆਪਣੇ ਪ੍ਰੋਗਰਾਮ ਨੇ ਜਿਹੜੇ ਉਹ ਇੱਥੋਂ ਸਮਾਪਤ ਕਰਦੇ ਆ। ਹੁਣ ਆਪਾਂ ਵਾਪਸ ਉਸੇ ਤਰੀਕੇ ਨਾਲ ਜਿਹੜਾ ਆਪਣੇ ਸਾਥੀ ਨੇ ਉਹ ਕਲੀਅਰ ਕਰਨਗੇ ਵੀ ਆਪਾਂ ਉਧਰ ਨੂੰ ਜਾਣਾ ਜਿੱਧਰੋਂ ਆਪਾਂ ਚੱਲੇ ਸੀਗੇ, ਉਹ ਕਲੀਅਰ ਕਰ ਦੇਣਗੇ ਵੀ ਕਿਹੜੇ ਪਿੰਡ ਦੇ ਵਿੱਚ ਜਾਂ ਕਿੱਥੇ ਜਾ ਕੇ ਸਮਾਪਤ ਕਰਨਾ, ਜਾਂ ਇੱਥੋਂ ਹੀ ਆਪਾਂ ਵਾਪਸੀ ਚਾਲੇ ਪਾਉਣੇ ਆ। ਚੱਲ ਸਕਦੇ ਸਾਰੇ ਸਾਥੀ। ਬਾਕੀ ਸਾਥੀਆਂ ਦੇ ਮੈਨੂੰ ਪਤਾ ਮਨਾਂ 'ਚ ਜਵਾਬ ਸਵਾਲ ਹੋਣਗੇ ਵੀ ਯਾਰ ਆਪਾਂ ਪ੍ਰੋਗਰਾਮ ਕਰਨ ਆਏ ਸੀ। ਪ੍ਰੋਗਰਾਮ ਸਾਥੀਓ ਲਗਭਗ ਆਪਾਂ ਅੱਧਿਓਂ ਜ਼ਿਆਦਾ ਕਰ ਚੁੱਕੇ ਆ ਤੇ ਜਿੰਨਾ ਕੁ ਵਿਰੋਧ ਕਰਨਾ ਸੀਗਾ ਓਨਾ ਕੁ ਆਪਾਂ ਕਰ ਚੁੱਕੇ ਆ। ਹੁਣ ਇਸ ਤੋਂ ਗਾਂਹ ਜੇ ਕੋਈ ਦੋ ਜਾਂ ਚਾਰ ਪਿੰਡ ਹੋਰ ਗਾਹ ਲਾਂਗੇ, ਤਿੰਨ ਵਜੇ ਤੱਕ ਦਾ ਆਪਣਾ ਸਮਾਂ ਸੀ, ਉਹਦੇ ਨਾਲ ਵੀ ਕੋਈ ਵੱਡਾ ਫਰਕ ਨਹੀਂ ਪੈਣਾ। ਫਰਕ ਸਿਰਫ ਇਸ ਗੱਲ ਦਾ ਕਿ ਆਪਣਾ ਨਿਸ਼ਾਨਾ ਕੀ ਆ। ਆਪਾਂ ਨਿਸ਼ਾਨਾ ਲੈ ਕੇ ਚੱਲੇ ਸੀ ਮੁੱਖ ਮੰਤਰੀ ਦੀ ਮੀਟਿੰਗ, ਚਾਹੇ ਤੇ ਰਾਤ ਰਹਿਣਾ ਪਵੇ, ਆਪਾਂ ਇਹ ਗੱਲ ਕਰਕੇ ਚੱਲੇ ਸੀ।
ਬਹੁਤ ਆ ਬਸ ਵੱਡੀ ਵੱਡੀ ਵਾਲੀ ਹੋ ਗਈ, ਵੱਡੀ ਵਾਲੀ ਹੋ ਗਈ।
ਉਹ ਆਪਾਂ ਨੂੰ ਲਿਖਤੀ ਆ ਚੁੱਕੀ, ਉਹ ਫਾਈਨਲ ਹੋ ਚੁੱਕਾ। ਸੋ ਇਸ ਚੀਜ਼।